ਪ੍ਰਦੀਪ ਦਾ ਤਾਂ ਨਹੀਂ ਹੈਗਾ ਸਰਕਾਰੀ?
ਪਟਿਆਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਸ਼ੁਰੂ ਹੋਣ ਲੱਗੀ ਹੈ।
ਕੋਈ ਹਾਂ ਇੱਕ ਕੱਟ ਦੇ ਬਾਹਰ।
ਲੇਡੀ ਕਾਂਸਟੇਬਲ, ਲੇਡੀ ਕਾਂਸਟੇਬਲ ਅੱਗੇ ਕਰਾਓ ਜਾਂ ਲੈ ਕੇ ਆ ਲੇਡੀ ਕਾਂਸਟੇਬਲ ਸੀਤਾ ਸਾਹਿਬ ਨੂੰ ਲੈ।
ਇਹ ਵੱਡਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਸ ਕਦਮ ਤੋਂ ਬਾਅਦ ਬਹੁਤ ਸਾਰੇ ਨਸ਼ਾ ਤਸਕਰ ਜਿਹੜੇ ਗਰੁੱਪ ਨੇ ਇਸ ਕੰਮ ਦੇ ਵਿੱਚ, ਉਹਨਾਂ ਨੂੰ ਇਹ ਸਮਝ ਆ ਜੂਗੀ ਕਿ ਪੈਸਾ
ਇਹ ਅੱਜ ਜਿਹੜੀ ਕਾਰਵਾਈ ਇੱਥੇ ਰੋੜੀਕੁੱਟ ਮਹੱਲੇ ਪਟਿਆਲੇ ਵਿੱਚ ਕੀਤੀ ਗਈ ਹੈ, ਇਹਦੇ ਵਿੱਚ ਰਿੰਕੀ ਨਾਮ ਦੀ ਲੇਡੀ ਹੈ ਜਿਹਦਾ ਘਰ ਇਲੀਗਲ ਕੰਸਟਰਕਸ਼ਨ ਸੀ। ਉਹਦੇ ਡੈਮੋਲੀਸ਼ਨ ਦੇ ਆਰਡਰ ਸੀ। ਸਾਡੇ ਕੋਲ ਜਿਹੜੀ ਇਨਪੁਟ ਸੀ ਕਿ ਇੱਥੇ law and order issue create ਹੋ ਸਕਦਾ, ਜਿਹਦੇ ਕਰਕੇ ਹੈਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਡੈਮੋਲੀਸ਼ਨ ਦਾ ਪ੍ਰੋਸੈਸ ਜਾਰੀ ਹੈ। ਇਹਦੇ ਤੇ 10 ਪਰਚੇ ਐਨਡੀਪੀਐਸ ਦੇ ਸੀਗੇ ਪਿਛਲੇ 10 ਸਾਲਾਂ ਦੇ ਵਿੱਚ, ਜਿਹੜੇ ਕਿ ਅੰਡਰ ਟ੍ਰਾਇਲ ਨੇ, ਕੋਰਟ ਵਿੱਚ ਉਹਨਾਂ ਦਾ ਕੇਸ ਚੱਲਦਾ ਪਿਆ। ਸੋ ਬੜਾ ਕਲੀਅਰ ਮੈਸੇਜ ਹੈ ਕਿ ਨਸ਼ਾ ਤਸਕਰਾਂ ਨੂੰ, ਜਿਹੜਾ ਵੀ ਕੋਈ ਨਸ਼ਾ ਤਸਕਰੀ ਦੇ ਕੰਮ 'ਚ ਪਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ ਤੇ ਜਿਹੜੀ ਵੀ ਇਲੀਗਲ ਕੰਸਟਰਕਸ਼ਨ ਹੋਊਗੀ, ਉਹਦੇ ਖਿਲਾਫ ਡੈਮੋਲੀਸ਼ਨ ਦੇ ਜਿਹੜੇ ਵੀ ਆਰਡਰਸ ਹੋਣਗੇ, ਉਹਨਾਂ ਨੂੰ ਫੁੱਲ ਫੋਰਸ ਦੇ ਨਾਲ ਇੰਪਲੀਮੈਂਟ ਕੀਤਾ
ਜਾਣਗੇ ਤਾਂ ਫਿਊਚਰ ਦੇ ਵਿੱਚ ਉਹਨਾਂ ਦਾ ਆਹੀ ਅਸਰ ਹੋਊਗਾ।
ਮੈਸੇਜ ਵੀ ਹੈ ਜੀ, ਇਹ ਬੜਾ ਕੰਟੀਨਿਊਅਸ ਪ੍ਰੋਸੈਸ ਰਹੂਗਾ ਕਿ ਕੋਈ ਵੀ ਇਹੋ ਜਿਹਾ ਇਲੀਗਲ ਜਿਹੜੀ ਵੀ ਕੰਸਟਰਕਸ਼ਨ ਹੋਊਗੀ, ਉਹਦੇ ਖਿਲਾਫ ਐਕਸ਼ਨ ਲਿੱਤਾ ਜਾਊਗਾ ਤੇ ਜਿਹੜੇ ਵੀ ਕੋਈ ਡਰੱਗ ਵੇਚਣ ਵਾਲੇ ਬੰਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ। ਇਹ ਸਾਡੀ ਬਹੁਤ ਨੋਟੋਰੀਅਸ ਇੱਕ ਡਰੱਗ ਸਮਗਲਰ ਹੈਗੀ ਹੈ, ਜਿਹਦੇ ਤੇ ਪਿਛਲੇ 10 ਸਾਲਾਂ 'ਚ ਆਲਮੋਸਟ 10 ਪਰਚੇ ਦਰਜ ਨੇ। ਸੋ ਇਹਨੇ ਜਿਹੜਾ ਇਹ ਸਟਰਕਚਰ ਖੜਾ ਕੀਤਾ ਹੈ, ਇਲੀਗਲ ਹੈ। ਸੋ ਇਲੀਗਲ ਸਟਰਕਚਰ ਨੂੰ ਅੱਜ ਐਡਮਿਨਿਸਟ੍ਰੇਸ਼ਨ ਦੇ ਆਰਡਰ ਨਾਲ ਡਿਮੋਲਿਸ਼ ਕੀਤਾ ਜਾ ਰਿਹਾ।
ਇਸ ਤੋਂ ਇਲਾਵਾ
ਉਹਨਾਂ ਸਾਰਿਆਂ 'ਚ ਅਰੈਸਟ ਪਈ ਹੋਈ ਹੈ, ਉਹਨਾਂ ਸਾਰਿਆਂ ਦੇ ਚਲਾਨ ਪੇਸ਼ ਹੋਏ ਹੋਏ ਆ, ਅੰਡਰ ਟ੍ਰਾਇਲ ਨੇ, ਉਹਨਾਂ 'ਚ ਕੋਰਟ 'ਚ ਕੇਸ ਚੱਲ ਰਹੇ ਨੇ। ਬਟ ਜਿਹੜਾ ਇਲੀਗਲ ਸਟਰਕਚਰ ਹੈ, ਇਹਨੂੰ ਅੱਜ ਡੈਮੋਲੀਸ਼ਨ ਕਰਨ ਦੇ ਆਰਡਰ ਸੀਗੇ, ਉਹਨਾਂ ਨੂੰ ਅਸੀਂ ਡਿਮੋਲਿਸ਼ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਕੀਤਾ ਜਾ ਰਿਹਾ।
ਐਸਐਸਪੀ ਸਾਹਿਬ, ਜਿਸ